ਸਿੱਖ ਇਤਿਹਾਸ ਵਿੱਚ ਸਾਲ ਦਾ ਕੋਈ ਵੀ ਐਸਾ ਦਿਨ ਨਹੀਂ ਹੈ ਜਿਸ ਦਿਨ ਕਿਸੇ ਵੀ ਗੁਰੂ ਪਿਆਰੇ ਦੀ ਸ਼ਹੀਦੀ ਨਹੀਂ ਹੋਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਐਸੀ ਬਖਸ਼ਿਸ਼ ਹੋਈ ਇਸ ਕੌਮ ਤੇ ਕਿ ਸਾਲ ਦਾ ਹਰ ਇੱਕ ਦਿਨ ਹੀ ਸ਼ਹੀਦੀ ਦਿਨ ਦੇ ਵਿੱਚ ਹੈ, ਪਰ ਪੋਹ ਦਾ ਮਹੀਨਾ ਸਿੱਖ ਕੌਮ ਵਾਸਤੇ ਖਾਸ ਗਿਣਿਆ ਜਾਂਦਾ ਹੈ, ਕਿਉਂਕਿ ਇਸ ਮਹੀਨੇ ਦੇ ਪਹਿਲੇ ਹੀ ਕੁਝ ਦਿਨਾਂ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਇਸ ਦੇਸ਼ ਕੌਮ ਦੀ ਖਾਤਰ ਸ਼ਹੀਦ ਕਰ ਦਿੱਤਾ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਅੱਜ ਲੈ ਕੇ ਚੱਲਦੇ ਹਾਂ chamkaur Sahib ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੇ ਵੱਡੇ sahibzade, ਆਪਣੇ ਲਾਡਲੇ ਕੁਝ ਪਿਆਰੇ ਅਤੇ 40 ਸਿੰਘਾਂ ਨਾਲ 10.25 ਲੱਖ ਦੀ ਫੌਜ ਦਾ ਮੁਕਾਬਲਾ ਕੀਤਾ। ਅੱਜ ਆਪ ਜੀ ਨੂੰ ਸਭ ਤੋਂ ਪਹਿਲਾਂ ਉਸ ਇਤਿਹਾਸਕ ਗੁਰਦੁਆਰੇ ਲੈ ਕੇ ਜਾਂਦੇ ਹਾਂ ਜਿਸ ਜਗ੍ਹਾ ਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਭ ਤੋਂ ਪਹਿਲੀ ਵਾਰੀ ਆ ਕੇ ਚਰਨ ਪਾਏ। ਆਓ ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾਓ। ਜੁੜੇ ਰਹੋ sarwan singh nirwair khalsa ਦੇ YouTube channel ਨਾਲ, ਤੇ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਸ਼ਹੀਦਾਂ ਦੀ ਉਸ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਦੁਨੀਆ ਦੀਆਂ ਅਸਾਵੀਂ ਜੰਗਾਂ ਵਿੱਚੋਂ ਇੱਕ ਜੰਗ ਹੋਈ ਹੈ ਜੋ ਕਿ ਪੂਰੇ ਵਿਸ਼ਵ ਵਿੱਚ ਇਸ ਦੇ ਬਰਾਬਰ ਦੀ ਕੋਈ ਵੀ ਜੰਗ ਨਹੀਂ ਹੋਈ। ਇੱਕ ਪਾਸੇ ਗੁਰੂ ਕੇ ਲਾਡਲੇ ਪਿਆਰੇ 40 ਸਿੰਘ ਅਤੇ ਦੂਜੇ ਪਾਸੇ 10.25 ਲੱਖ ਦੀ ਫੌਜ। ਇਹੋ ਜਿਹਾ ਮੁਕਾਬਲਾ ਹੋਇਆ ਕਿ 10.25 ਲੱਖ ਫੌਜ ਨੇ ਵੀ ਮੂੰਹ ਵਿੱਚ ਉਂਗਲਾਂ ਪਾ ਲਈਆਂ। ਆਓ ਆਪ ਜੀ ਨੂੰ ਅੱਜ ਉਸ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜਦ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਅਨੰਦਪੁਰ ਦੀ ਨਗਰੀ ਨੂੰ ਛੱਡ ਕੇ ਪਰਿਵਾਰ ਵਿਛੋੜਾ ਤੋਂ ਹੁੰਦੇ ਹੋਏ ਸਾਰਾ ਪਰਿਵਾਰ ਵਿਛੜ ਗਿਆ। ਵੱਡੇ sahibzade ਅਤੇ ਗੁਰੂ ਕੇ ਕੁਝ ਕੁ ਸਿੰਘ ਉਹਨਾਂ ਨੂੰ ਲੈ ਕੇ ਗੁਰੂ ਸਾਹਿਬ ਜਿਸ ਜਗ੍ਹਾ ਦੇ ਉੱਤੇ ਆਪਣੇ ਚਰਨ ਪਾਏ, ਉਸ ਇਤਿਹਾਸਕ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਹੈ ਇਤਿਹਾਸਕ ਸਥਾਨ gurdwara damdama sahib. ਇਸ ਸਥਾਨ ਤੇ ਇੱਕ ਬਾਗ ਹੁੰਦਾ ਸੀ ਅਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੁਰੂਕਸ਼ੇਤਰ ਦੀ ਯਾਤਰਾ ਦੌਰਾਨ ਆਪਣੇ ਸਿੰਘਾਂ ਅਤੇ ਪਰਿਵਾਰ ਸਮੇਤ ਗੁਰੂ ਕੀਆਂ ਫੌਜਾਂ ਸਮੇਤ ਇਸ ਜਗ੍ਹਾ ਤੇ ਸਾਲ ਪਹਿਲਾਂ ਪੜਾਅ ਕਰ ਚੁੱਕੇ ਸਨ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਕੁਝ ਸਮਾਂ ਪੜਾਅ ਕਰਕੇ ਫਿਰ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਗਏ ਸਨ। ਹੁਣ ਗੁਰੂ ਸਾਹਿਬ ਜੀ ਜਦ ਅਨੰਦਪੁਰ ਛੱਡ ਕੇ ਇਸ ਧਰਤੀ ਤੇ ਦੁਬਾਰਾ ਚਰਨ ਪਾਏ ਹਨ ਤਾਂ ਇਸ ਬਾਗ ਵਿੱਚ ਗੁਰੂ ਸਾਹਿਬ ਜੀ ਨੇ ਉਤਾਰਾ ਕੀਤਾ, ਆਪਣੇ ਸਿੰਘਾਂ ਨੂੰ ਭੇਜਿਆ। ਚਮਕੌਰ ਦੇ ਇੱਕ ਕਿਨਾਰੇ ਦੇ ਉੱਤੇ ਇੱਕ ਉੱਚਾ ਟਿੱਲਾ ਸੀ ਤੇ ਉੱਚੇ ਟਿੱਲੇ ਦੇ ਉੱਤੇ ਦੋ ਭਰਾਵਾਂ ਦੀ ਇੱਕ ਕੱਚੀ ਹਵੇਲੀ ਸੀ, ਜਿਸ ਹਵੇਲੀ ਦੇ ਮਾਲਕ ਰੂਪ ਚੰਦ ਅਤੇ ਬੁੱਧੂ ਚੰਦ ਸੀ।
ਗੁਰੂ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਸ਼ਾਮ ਨੂੰ ਪਹੁੰਚੇ ਤੇ ਰੂਪ ਚੰਦ ਅਤੇ ਬੁੱਧੂ ਚੰਦ ਨੂੰ ਸੁਨੇਹਾ ਭੇਜਿਆ ਤਾਂ ਕਿ ਗੁਰੂ ਸਾਹਿਬ ਜੀ ਉਸ ਹਵੇਲੀ ਵਿੱਚ ਪ੍ਰਵੇਸ਼ ਕਰ ਸਕਣ। ਪਰ ਰੂਪ ਚੰਦ ਜੋ ਸੀ ਉਹ ਹਕੂਮਤ ਤੋਂ ਡਰਦਾ ਸੀ ਅਤੇ ਉਸਨੇ ਹਵੇਲੀ ਵਿੱਚ ਪ੍ਰਵੇਸ਼ ਕਰਨ ਤੋਂ ਇਨਕਾਰ ਕਰ ਦਿੱਤਾ। ਪਰ ਗੁਰੂ ਸਾਹਿਬ ਜੀ ਦਾ ਸੇਵਕ ਸੀ ਬੁੱਧੂ ਚੰਦ, ਤੇ ਬੁੱਧੂ ਚੰਦ ਨੇ ਗੁਰੂ ਸਾਹਿਬ ਜੀ ਨੂੰ ਹਵੇਲੀ ਦੇ ਵਿੱਚ ਪ੍ਰਵੇਸ਼ ਕਰਨ ਵਾਸਤੇ ਬੇਨਤੀ ਕੀਤੀ। ਉਸ ਸਮੇਂ ਗੁਰੂ ਸਾਹਿਬ ਜੀ ਨੇ ਰੂਪ ਚੰਦ ਨੂੰ 40 ਮੋਹਰਾਂ ਦੇ ਕੇ ਉਸ ਹਵੇਲੀ ਦੀ ਆਧੀ ਮਲਕੀਅਤ ਉਹ ਵੀ ਬੁੱਧੂ ਚੰਦ ਵੱਲ ਕਰ ਦਿੱਤੀ ਅਤੇ ਬੁੱਧੂ ਚੰਦ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਹਵੇਲੀ ਦੇ ਵਿੱਚ ਪ੍ਰਵੇਸ਼ ਕਰੋ ਜੀ। ਗੁਰੂ ਸਾਹਿਬ ਜੀ ਆਪਣੇ ਸਿੰਘਾਂ ਦੇ ਨਾਲ 7 ਪੋਹ ਦੀ ਸ਼ਾਮ ਨੂੰ ਇਸ ਹਵੇਲੀ ਦੇ ਵਿੱਚ ਪ੍ਰਵੇਸ਼ ਕੀਤਾ। ਤਕਰੀਬਨ 40 ਦਿਨ ਤੋਂ ਭੁੱਖੇ ਸਿੰਘ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਆਪਣੇ ਜੌਹਰ ਦਿਖਾ ਰਹੇ ਸਨ। ਇਸ ਜਗ੍ਹਾ ਦੇ ਉੱਤੇ ਆ ਕੇ ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਥੋੜ੍ਹਾ ਜਿਹਾ ਰੁੱਖਾ ਮਿੱਸਾ ਬਣਾ ਕੇ ਸਾਰੇ ਸਿੰਘਾਂ ਨੂੰ ਛਕਾਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇੱਕ ਜਗ੍ਹਾ ਦੇ ਉੱਤੇ ਬੈਠ ਕੇ ਉਸ ਅਕਾਲ ਪੁਰਖ ਦੀ ਲਿਵ ਵਿੱਚ ਲੀਨ ਹੋ ਗਏ ਅਤੇ ਸਿੰਘਾਂ ਨੂੰ ਚਮਕੌਰ ਦੀ ਗੜ੍ਹੀ ਦਾ ਅਲੱਗ-ਅਲੱਗ ਹਿੱਸਾ ਰਖਵਾਲੀ ਵਾਸਤੇ ਸੌਂਪ ਦਿੱਤਾ। ਜਿਸ ਇਤਿਹਾਸਕ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਹੈ gurdwara damdama sahib, ਜਿੱਥੇ ਕਿ ਇੱਕ ਬਾਗ ਹੁੰਦਾ ਸੀ ਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇਸ ਸਥਾਨ ਤੇ ਦੋ ਵਾਰੀ ਚਰਨ ਪਾਉਂਦੇ ਹਨ। ਪਹਿਲੀ ਵਾਰੀ ਕੁਰੂਕਸ਼ੇਤਰ ਤੋਂ ਆਉਂਦੇ ਹੋਏ ਇਸ ਜਗ੍ਹਾ ਰੁਕਦੇ ਹਨ, ਦੂਸਰੀ ਵਾਰੀ ਜਦੋਂ ਅਨੰਦਪੁਰ ਦੀ ਨਗਰੀ ਨੂੰ ਛੱਡ ਕੇ ਚਮਕੌਰ ਦੀ ਗੜ੍ਹੀ ਵਿੱਚ ਪ੍ਰਵੇਸ਼ ਕਰਦੇ ਹਨ। chamkaur Sahib ਬਾਜ਼ਾਰ ਦੇ ਵਿੱਚੋਂ ਦੀ ਲੰਘ ਕੇ ਤਕਰੀਬਨ 150 ਕੁ ਮੀਟਰ ਦੀ ਵਿੱਥ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ chamkaur Sahib ਵਿੱਚ ਬਹੁਤ ਹੀ ਰਮਣੀਕ ਜਗ੍ਹਾ ਤੇ ਬਣਿਆ ਹੋਇਆ ਹੈ। ਇੱਥੇ ਇਕਾਗਰਤਾ ਬਹੁਤ ਹੈ, ਸਰੋਵਰ ਵੀ ਹੈ। ਸਿੱਖ ਸੰਗਤਾਂ ਇੱਥੇ ਆਉਂਦੀਆਂ ਹਨ, ਇਸ਼ਨਾਨ ਕਰਦੀਆਂ ਹਨ ਤੇ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਅਦਾ ਕਰਦੀਆਂ ਹਨ। chamkaur Sahib ਦੀ ਸਾਰੀ ਹੀ ਧਰਤੀ ਬਹੁਤ ਪਵਿੱਤਰ ਹੈ। ਇਸ ਕਰਕੇ ਪਵਿੱਤਰ ਹੈ ਕਿ ਇਸ ਧਰਤੀ ਦੇ ਆਸ-ਪਾਸ ਤਕਰੀਬਨ 2 ਕਿਲੋਮੀਟਰ ਦਾ ਐਸਾ ਏਰੀਆ ਹੈ ਜਿਸ ਜਗ੍ਹਾ ਦੇ ਉੱਤੇ ਚਮਕੌਰ ਦੀ ਜੰਗ ਹੋਈ ਸੀ ਅਤੇ ਸਾਰਾ ਸਥਾਨ ਜੋ ਹੈ ਇਹ ਸ਼ਹੀਦੀ ਸਥਾਨ ਹਨ। ਪਰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਇੱਥੇ ਦੋ ਵਾਰੀ ਆਉਣ ਕਰਕੇ ਇਹ ਸਥਾਨ ਕੁਛ ਖਾਸ ਮਹੱਤਤਾ ਰੱਖਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਇਹ ਆਪ ਜੀ ਨੂੰ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਓ। ਕਦੇ ਵੀ chamkaur Sahib ਆਓ ਤਾਂ ਗੁਰੂ ਸਾਹਿਬ ਜੀ ਦਾ ਇਸ ਸਥਾਨ ਦੇ ਦਰਸ਼ਨ ਕਰਕੇ ਵਡਭਾਗੇ ਬਣੋ। ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਤੋਂ ਅਗਲੀ ਪਾਰਟ ਦੇ ਵਿੱਚ ਆਪ ਜੀ ਨੂੰ ਚਮਕੌਰ ਦੀ ਗੜ੍ਹੀ ਦੇ ਦਰਸ਼ਨ ਕਰਵਾਵਾਂਗੇ, ਜਿੱਥੋਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਗੁੰਮਟ ਤੇ ਬੈਠ ਕੇ ਸਾਰੇ chamkaur Sahib ਦਾ ਜਾਇਜ਼ਾ ਲੈਂਦੇ ਹਨ ਅਤੇ ਇੱਥੋਂ ਹੀ ਸਾਰਾ ਜੰਗ ਆਪਣੀਆਂ ਅੱਖਾਂ ਦੁਆਰਾ ਦੇਖਦੇ ਹਨ ਅਤੇ ਚਮਕੌਰ ਦੇ ਜੰਗ ਨੂੰ ਕੰਟਰੋਲ ਕਰਦੇ ਹਨ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।